ਫਤਹਿਗੜ੍ਹ ਸਾਹਿਬ ਵਿਖੇ ਸੋਹਨ ਫਾਰਮ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹਲਕਾ ਫਤਹਿਗੜ੍ਹ ਸਾਹਿਬ ਦੇ ਵਰਕਰਾਂ ਦੀਆਂ ਮੁਸ਼ਕਲਾਂ ਸੁਣੀਆਂ। ਇਹ ਪ੍ਰੋਗਰਾਮ ਹਲਕਾ ਇੰਚਾਰਜ ਦੀਦਾਰ ਸਿੰਘ ਭੱਟੀ ਦੀ ਰਹਿਨੁਮਾਈ ਹੇਠ ਹੋਇਆ। ਸੁਖਬੀਰ ਸਿੰਘ ਬਾਦਲ ਨੂੰ ਮਿਲਣ ਲਈ ਦੋ ਬਲਾਕ ਬਣਾਏ ਗਏ ਸਨ ਅਤੇ ਹਰ ਇੱਕ ਵਰਕਰ ਦੀ ਸੁਖਬੀਰ ਸਿੰਘ ਬਾਦਲ ਨੇ ਨਿੱਜੀ ਤੌਰ ਤੇ ਮੁਸ਼ਕਲਾਂ ਸੁਣੀਆਂ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਹੋਏ ਧੱਕੇ ਅਤੇ ਪਰਚੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਇਸ ਮੌਕੇ ਬਜਟ ਸੱਤਰ ਤੇ ਚਰਚਾ ਕਰਨ ਲਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਬੁਲਾਈ ਕੈਬਨਿਟ ਮੰਤਰੀ ਅਤੇ ਵਿਧਾਇਕ ਦੀ ਬੈਠਕ ਸੰਬੰਧੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ, ਇੱਥੇ ਬਿਨਾਂ ਡਰਾਈਵਰ ਤੋਂ ਕਾਰ ਚੱਲ ਰਹੀ ਹੈ ਅਤੇ ਇੱਕ ਦਿਨ ਕਿਤੇ ਨਾ ਕਿਤੇ ਜ਼ਰੂਰ ਟਕਰਾਏਗੀ। ਦਿੱਲੀ ਵਿੱਚ ਸ਼ੀਲਾ ਦੀਕਸ਼ਤ ਦੇ ਸਹੁੰ ਚੁੱਕ ਸਮਾਗਮ ਦੌਰਾਨ ਪਹਿਲੀ ਕਤਾਰ ਵਿੱਚ ਬੈਠੇ ਜਗਦੀਸ਼ ਟਾਈਟਲਰ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਨਾਲ ਕਾਂਗਰਸ ਦਾ ਚਿਹਰਾ ਬੇਨਕਾਬ ਹੋਇਆ ਹੈ ਅਤੇ ਕਾਂਗਰਸ ਦਾ ਅਸਲੀ ਚਿਹਰਾ ਸਾਹਮਣੇ ਆਇਆ ਹੈ।
ਸਾਡਾ ਲਗਾਤਾਰ ਵਰਕਰਸ ਮੀਟਿੰਗਸ ਜਿਹੜਾ ਸਾਡਾ ਪਾਰਟੀ ਦਾ ਹੈ, ਉਹ ਪ੍ਰੋਗਰਾਮ ਸ਼ੁਰੂ ਹੈ। 117 ਹਲਕੇ 'ਚ ਮੈਂ ਅਗਲੇ ਮਹੀਨੇ, ਡੇਢ ਮਹੀਨੇ 'ਚ ਮੈਂ ਸਾਰੇ ਕਵਰ ਕਰਨੇ ਆ। ਦੋ ਅਸੈਂਬਲੀ ਹਲਕੇ ਮੈਂ ਰੋਜ਼ ਮਿਲ ਰਿਹਾ ਤੇ ਵਰਕਰਾਂ ਨੂੰ ਮਿਲ ਰਿਹਾ। ਜਿਹੜਾ ਫੀਡਬੈਕ ਮੈਨੂੰ ਆ ਰਿਹਾ ਕਿ ਬਹੁਤ ਜ਼ਿਆਦਾ ਧੱਕਾ ਕੈਪਟਨ ਸਰਕਾਰ ਨੇ ਤੇ ਖਾਸ ਕਰਕੇ ਇਹਨਾਂ ਦੇ ਐਮਐਲਏ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਕੀਤੇ, ਝੂਠੇ ਪਰਚੇ ਕੀਤੇ, ਇਲੈਕਸ਼ਨ ਡੈਮੋਕ੍ਰੇਟੀ ਨੂੰ ਬਿਲਕੁਲ ਇੱਕ ਡੈਮੋਕ੍ਰੇਸੀ ਨੂੰ ਖਤਮ ਕੀਤਾ। ਯਾਰ, ਕੈਪਟਨ ਅਮਰਿੰਦਰ ਸਿੰਘ ਇੱਕ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਤਾਂ ਹੈ ਹੀ ਨਹੀਂ। ਡਰਾਈਵਰ ਦੇ ਕਾਰ ਚੱਲ ਰਹੀ ਹੈ, ਡਰਾਈਵਰ ਹੈ ਨਹੀਂ, ਕਿਤੇ ਨਾ ਕਿਤੇ ਵੱਜੂ। ਮੈਂ ਉਹੀ ਕਹਿਣਾ ਕਿ ਇਹ ਕਾਂਗਰਸ ਪਾਰਟੀ ਦਾ ਅਸਲੀ ਚਿਹਰਾ ਹੈ ਸਾਹਮਣੇ ਹੈ। ਉਹ ਜਾਣ ਕੇ ਆਪਣੇ ਜ਼ਖਮਾਂ ਤੇ ਮਿਰਚ। ਮੈਂ ਕੈਪਟਨ ਨੂੰ ਪੁੱਛਣਾ ਚਾਹੁੰਦਾ ਸਵਾਲ ਕਿ ਹੁਣ ਟਾਈਟਲਰ ਨੂੰ ਫਰੰਟ ਰੋ ਤੇ ਕਿਉਂ ਬਿਠਾਇਆ? ਜਵਾਬ ਦੇਣ ਕਿ ਉਹ ਕਾਂਗਰਸ ਨਾਲ ਉਹ ਪਾਰਟੀ ਜਿਹਨੇ ਹਜ਼ਾਰਾਂ ਦਾ ਕਤਲੇਆਮ ਕੀਤਾ ਹੋਏ, ਉਹ ਇਨਸਾਨ ਜਿਹਨੇ ਕੀਤਾ ਹੋਏ, ਉਹਨਾਂ ਨੂੰ ਤੁਸੀਂ ਅਹੁਦੇ ਦਿਓਗੇ? ਜਦੋਂ ਅੰਦਰ ਜਾਣਗੇ ਫਿਰ ਕਹਿਣਗੇ ਅਸੀਂ ਐਕਸਪੈਲ ਕਰਤਾ ਹੈ। ਜੋ ਸਾਰਿਆਂ ਨੂੰ ਪਤਾ ਕਿ ਉਹਨਾਂ ਨੇ ਕੀਤਾ ਹੈ, ਤੇ ਫਿਰ ਕਿਉਂ ਉਹਨਾਂ ਦੀ ਸਪੋਰਟ? ਇੱਕ ਗੱਲ ਦੱਸਾਂ, ਪਾਰਟੀ ਵਰਕਰਾਂ 'ਚ ਬੜਾ ਜੋਸ਼ ਹੈ and they are in fighting spirit, ਕਿਉਂਕਿ ਉਹਨਾਂ ਤੇ ਬੜਾ ਜ਼ੁਲਮ ਹੋਇਆ। ਉਹ ਕਹਿੰਦੇ ਅਸੀਂ ਬਦਲੇ ਲਵਾਂਗੇ ਪਾਰਲੀਮੈਂਟ 'ਚ। ਆਪ ਨੂੰ ਉਹਨਾਂ ਨੂੰ ਕਹੋ ਅਸਤੀਫਾ ਅਸੈਂਬਲੀ 'ਚੋਂ ਦੇਣ। ਐਮਐਲਏ ਦੀ ਤਨਖਾਹ ਤੇ ਰੱਖਣਾ ਚਾਹੁੰਦੇ ਐ, ਜਿਹੜਾ ਲੀਡਰ ਬਣਨਾ ਚਾਹੁੰਦੇ ਐ, ਉਹ ਐਮਐਲਏ ਤਨਖਾਹ ਤੇ ਰੱਖਣਾ ਚਾਹੁੰਦੇ ਐ, ਪਾਰਟੀ 'ਚੋਂ ਅਸਤੀਫਾ ਦੇ ਦਿੰਦੇ, ਐਮਐਲਏ ਤੋਂ ਅਸਤੀਫਾ ਕਿਉਂ ਨਹੀਂ ਦਿੰਦੇ?
ਇਸ ਮੌਕੇ ਹਲਕਾ ਇੰਚਾਰਜ ਦੀਦਾਰ ਸਿੰਘ ਭੱਟੀ ਨੇ ਕਾਂਗਰਸ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕਾਂਗਰਸ ਪਾਰਟੀ ਦੇ ਹੱਥ ਖੂਨ ਨਾਲ ਲਿਬੜੇ ਹੋਏ ਨੇ। ਉਹਨਾਂ ਕਿਹਾ ਕਿ ਇਸ ਸਰਕਾਰ ਨੇ ਲੋਕਾਂ ਨਾਲ ਝੂਠੇ ਵਾਅਦੇ ਅਤੇ ਲੋਕਾਂ ਨੂੰ ਸਿਰਫ ਲਾਰੇ ਹੀ ਲਗਾਏ ਨੇ, ਜਿਸ ਕਾਰਨ ਲੋਕਾਂ ਨੇ ਕਾਂਗਰਸ ਤੋਂ ਮੂੰਹ ਮੋੜ ਲਿਆ ਹੈ। ਉਹਨਾਂ ਕਿਹਾ ਕਿ ਆਉਣ ਵਾਲੀ ਲੋਕ ਸਭਾ ਦੀਆਂ ਚੋਣਾਂ ਵਿੱਚ ਲੋਕ ਆਪਣਾ ਰੋਸ ਵੀ ਦਿਖਾਉਣਗੇ ਅਤੇ ਫੈਸਲਾ ਵੀ ਕਰਨਗੇ।
ਜਿਹੜੀ ਅਸਲੀ ਗੱਲ ਸ਼੍ਰੋਮਣੀ ਅਕਾਲੀ ਦਲ ਔਰ ਅਸੀਂ ਪਹਿਲਾਂ ਕਹਿੰਦੇ ਰਹੇ ਹਾਂ ਕਿ ਇਹ ਬੰਦੇ ਠੀਕ ਨਹੀਂ ਗੇ, ਇਹ ਪਾਰਟੀ ਦੇ ਹੱਥ ਲਹੂ ਨਾਲ ਲਿਬੜੇ ਹੋਏ ਆ, ਇਹ ਕਿਸੇ ਦੇ ਸਕੇ ਨਹੀਂ ਗੇ, ਇਹ ਝੂਠੇ ਲਾਰੇ ਲਾਉਂਦੇ ਆ, ਇਹ ਔਰ ਗਲਤ ਕਿਸੇ ਗੱਲ ਜਿਹੜਾ ਹੈਗਾ ਵਾਅਦਾ ਉਹਨੂੰ ਪੂਰਾ ਨਹੀਂ ਕਰਦੇ। ਉਹ ਸਾਰਾ ਸ਼ੀਸ਼ਾ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਔਰ ਇਹੀ ਇੱਕ ਵਜ੍ਹਾ ਕਿ ਲੋਕਾਂ ਦਾ ਮੂੰਹ ਮੋੜਿਆ ਹੋਇਆ ਔਰ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲੋਕ ਆਪਣਾ ਰੋਸ ਵੀ ਦਿਖਾਉਣਗੇ ਔਰ ਆਪਣਾ ਫੈਸਲਾ ਵੀ ਕਰਨਗੇ। ਨਹੀਂ, ਜਿੰਨਾ ਕੁ ਕੰਮ ਜ਼ਿਲ੍ਹਾ ਜਥੇਬੰਦੀ ਦਾ ਜਿੰਨਾ ਕੰਮ ਹੁੰਦਾ, ਉਹ ਬਹੁਤ ਵਧੀਆ ਰੋਲ ਅਦਾ ਕਰ ਰਹੇ ਆ ਔਰ ਅਸੀਂ ਆਉਣ ਵਾਲੇ ਸਮੇਂ 'ਚ ਇਨਸ਼ੋਰ ਕਰਾਂਗੇ ਕਿ ਜਿੱਥੇ ਕੋਈ ਕਮੀ ਉਹਨੂੰ ਪੂਰਾ ਕੀਤਾ ਜਾਵੇ।
ਬੇਅਦਬੀ ਮਾਮਲੇ ਨੂੰ ਲੈ ਕੇ ਅਕਾਲੀ ਦਲ ਚੋਂ ਅਸਤੀਫਾ ਦੇਣ ਵਾਲੇ ਅਕਾਲੀ ਦਲ ਦੇ ਸਾਬਕਾ ਜ਼ਿਲ੍ਹਾ ਖਜ਼ਾਨਚੀ ਕੁਲਵਿੰਦਰ ਸਿੰਘ ਡੇਰਾ ਨੇ ਇਸ ਸਮਾਗਮ ਵਿੱਚ ਅਕਾਲੀ ਦਲ ਵਿੱਚ ਵਾਪਸੀ ਕੀਤੀ ਅਤੇ ਕਿਹਾ ਕਿ ਬੇਅਦਬੀ ਮਾਮਲੇ ਵਿੱਚ ਮੇਰੀ ਮੰਗ ਅਨੁਸਾਰ ਅਕਾਲੀ ਦਲ ਨੇ ਦਰਬਾਰ ਸਾਹਿਬ ਜਾ ਕੇ ਮੁਆਫੀ ਮੰਗ ਭੁੱਲ ਬਖਸ਼ਾ ਲਈ ਹੈ ਅਤੇ ਜ਼ਿਲ੍ਹੇ ਦੇ ਲੋਕਾਂ ਦੇ ਪਿਆਰ ਸਦਕਾ ਅਤੇ ਕਾਂਗਰਸ ਦੇ ਜ਼ੁਲਮਾਂ ਨਾਲ ਲੜਨ ਲਈ ਪਾਰਟੀ ਵਿੱਚ ਵਾਪਸੀ ਕੀਤੀ ਹੈ। ਕੁਲਵਿੰਦਰ ਸਿੰਘ ਡੇਰਾ ਨੇ ਮੰਨਿਆ ਕਿ ਅਕਾਲੀ ਦਲ ਦੀ ਬੇਅਦਬੀ ਮਾਮਲੇ ਵਿੱਚ ਗਲਤੀ ਸੀ।
ਅੱਜ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਸਾਡੇ ਹਲਕੇ ਦੇ ਵਿੱਚ ਪਹੁੰਚੇ ਸੀ, ਸਾਰੇ ਵਰਕਰਾਂ ਦੀਆਂ ਦੁੱਖ ਤਕਲੀਫਾਂ ਸੁਣਨ। ਚੋਚੇ ਤੌਰ ਤੇ ਉਹਨਾਂ ਨੇ ਸਾਡੀ ਕੱਲ੍ਹ ਮੇਰੇ ਨਾਲ ਗੱਲ ਕੀਤੀ ਸੀਗੀ ਤੇ ਮੈਨੂੰ ਜਿੰਨੇ ਮੇਰੇ ਸਾਥੀ ਸੀਗੇ ਵਰਕਰ, ਉਹਨਾਂ ਨੇ ਸਾਰਿਆਂ ਨੇ ਮੇਰੇ ਤੇ ਇਹ ਇੱਥੋਂ ਦੀ ਜ਼ਾਲਮ ਸਰਕਾਰ ਦੇ ਖਿਲਾਫ ਲੜਨ ਵਾਸਤੇ ਪਲੇਟਫਾਰਮ 'ਚ ਫਿਰ ਵਾਪਸੀ ਲਈ ਮੈਨੂੰ ਕਿਹਾ। ਇਸ ਕਰਕੇ ਮੈਂ ਅਕਾਲੀ ਦਲ ਦੇ ਵਿੱਚ ਅੱਜ ਵਾਪਸੀ ਹੋਈ ਆ ਤੇ ਹੁਣ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇੱਥੋਂ ਦੇ ਵਿਧਾਇਕ ਨੇ ਜਿੰਨੇ ਵੀ ਪਿੰਡਾਂ ਦੇ ਵਿੱਚ ਧੱਕੇ ਕੀਤੇ, ਉਹਦਾ ਮੁਕਾਬਲਾ ਕਰਾਂਗੇ। ਉਹਨਾਂ ਦੀ ਹਰ ਇੱਕ ਜਿਹੜੀ ਗੱਲ ਆ, ਜੋ ਕੁਛ ਕੀਤਾ ਅਸੀਂ ਪਿੰਡਾਂ ਦੇ ਵਿੱਚ ਲਿਜਾ ਕੇ ਲੋਕਾਂ ਨੂੰ ਦੱਸਾਂਗੇ ਤੇ ਜਿਹੜਾ ਜਿਹੜੇ ਲੋਕਾਂ ਦੇ ਉੱਤੇ ਝੂਠੇ ਪਰਚੇ ਕੀਤੇ ਨੇ, ਉਹਨਾਂ ਬਾਰੇ ਅਸੀਂ ਜਿਹੜਾ ਨਹੀਂ ਵੀ ਖਰਚ ਕਰ ਸਕਦਾ ਉਹਨਾਂ ਨੂੰ ਵੀ ਅਸੀਂ ਹਾਈ ਕੋਰਟ ਤੱਕ ਉਹਨਾਂ ਦੀ ਵਕੀਲ ਵੀ ਮੁਹੱਈਆ ਕਰਾਵਾਂਗੇ ਤੇ ਜ਼ਬਰ ਦੇ ਖਿਲਾਫ ਅਸੀਂ ਪੂਰੀ ਲੜਾਈ ਲੜਾਂਗੇ ਤੇ ਜਥੇਬੰਦੀ ਨੂੰ ਖਾਸ ਕਰਕੇ ਹਲਕੇ ਇੰਚਾਰਜਾਂ ਨੂੰ ਪੂਰਾ ਸਹਿਯੋਗ ਦੇਵਾਂਗੇ। ਉਹ ਸਾਨੂੰ ਵੀ ਪਤਾ ਜੋ ਸੀਗਾ ਕਾਰਨ ਮੇਰਾ, ਉਹ ਠੀਕ ਆ। ਉਹਦੇ ਬਾਅਦ ਅਕਾਲੀ ਦਲ ਨੇ ਦਰਬਾਰ ਸਾਹਿਬ ਜਾ ਕੇ ਉੱਥੇ ਸੇਵਾ ਕੀਤੀ ਤੇ ਭੁੱਲ ਬਖਸ਼ਾਈ ਆ, ਠੀਕ। ਇਹੀ ਮੇਰੀ ਮੰਗ ਸੀਗੀ, ਉਹ ਮੰਗ ਪੂਰੀ ਹੋਈ ਆ। ਉਹ ਤੋਂ ਬਾਅਦ ਪਾਰਟੀ ਜਿੰਨੀ ਵੀ ਜ਼ਿਲ੍ਹੇ ਦੀ ਜਥੇਬੰਦੀ ਆ, ਉਹਨਾਂ ਨੇ ਸਾਰਿਆਂ ਨੇ ਮੈਨੂੰ ਕੱਲ੍ਹ ਦਾ ਪ੍ਰੈਸ਼ਰ ਬਣਾਇਆ ਹੋਇਆ ਤੇ ਕਿਉਂਕਿ ਕਾਂਗਰਸ ਦੇ ਖਿਲਾਫ ਲੜਨ ਵਾਸਤੇ ਹੁਣ ਇੱਕੋ ਇੱਕ ਪਲੇਟਫਾਰਮ ਆ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਹੋਰ ਪਾਰਟੀਆਂ ਜਿਹੜੀਆਂ ਚਾਹੇ ਆਮ ਆਦਮੀ ਪਾਰਟੀ ਆ ਚਾਹੇ ਹੋਰ ਨੇ, ਉਹ ਸਾਰੀਆਂ ਇਸ ਟਾਈਮ ਕੋਈ ਮੁਕਾਬਲਾ ਨਹੀਂ ਕਰ ਸਕਦੀਆਂ। ਇਸ ਕਰਕੇ ਅਕਾਲੀ ਦਲ ਦੇ ਵਿੱਚ ਹੀ ਆਉਣਾ ਮੈਂ ਜ਼ਰੂਰੀ ਸਮਝਿਆ।
ਇਸ ਮੌਕੇ ਦਿਲਬਾਗ ਸਿੰਘ ਬਾਗਾ ਨੇ ਪਾਰਟੀ ਪ੍ਰਤੀ ਰੋਸ ਜ਼ਾਹਿਰ ਕਰਦਿਆਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਪਾਰਟੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਸਾਂਝੀਆਂ ਕੀਤੀਆਂ। ਉਹਨਾਂ ਮੰਗ ਕੀਤੀ ਕਿ ਜ਼ਿਲ੍ਹਾ ਜਥੇਦਾਰ ਕੋਈ ਨੌਜਵਾਨ ਆਗੂ ਨੂੰ ਲਗਾਉਣਾ ਚਾਹੀਦਾ ਹੈ, ਕਿਉਂਕਿ ਮੌਜੂਦਾ ਜ਼ਿਲ੍ਹਾ ਜਥੇਦਾਰ ਅਕਾਲੀਆਂ ਦੀ ਦੁੱਖ ਤਕਲੀਫ ਵਿੱਚ ਕਿਤੇ ਨਾਲ ਨਹੀਂ ਖੜਦਾ। ਅਕਾਲੀ ਵਰਕਰਾਂ ਦਾ ਹਲਕਾ ਇੰਚਾਰਜ ਹੀ ਸਾਥ ਦਿੰਦੇ ਨੇ। ਉਹਨਾਂ ਜ਼ਿਲ੍ਹਾ ਜਥੇਦਾਰ ਨੂੰ ਬਦਲਣ ਦੀ ਮੰਗ ਕੀਤੀ ਹੈ।
ਨਹੀਂ, ਮੇਰਾ ਰੋਸ ਨਹੀਂ ਸੀ, ਮੇਰਾ ਰੋਸ ਸੀ ਅਕਾਲੀ ਦਲ ਦੀ ਜ਼ਿਲ੍ਹਾ ਜਥੇਬੰਦੀ ਪ੍ਰਤੀ। ਅੱਜ ਮੈਂ ਪ੍ਰਧਾਨ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ ਜੀ ਨੂੰ ਬੇਨਤੀ ਕੀਤੀ ਹੈ ਵੀ ਜਿੱਥੇ ਹਲਕਾ ਇੰਚਾਰਜ ਸਰਗਰਮ ਨੇ, ਪਰ ਜ਼ਿਲ੍ਹਾ ਜਥੇਬੰਦੀ ਬਿਲਕੁਲ ਸੁਸਤ ਹੈ। ਸਾਡੇ ਜ਼ਿਲ੍ਹੇ ਦਾ ਪ੍ਰਧਾਨ ਕਿਸੇ ਵੀ ਪੀੜਤ ਵਿਅਕਤੀ ਕੋਲ, ਪੀੜਤ ਜੋ ਵੀ ਪੀੜਤ ਹੁੰਦਾ ਸਰਕਾਰ ਵੱਲੋਂ, ਉਹਨਾਂ ਦੇ ਘਰ ਤੱਕ ਪਹੁੰਚ ਨਹੀਂ ਕਰਦੇ। ਬਿਲਕੁਲ ਸਾਡੀ ਜ਼ਿਲ੍ਹਾ ਜਥੇਬੰਦੀ ਸੁਸਤ ਹੈ। ਉਹਦੀ ਮੈਂ ਜਿਹੜੀ ਸ਼ਿਕਾਇਤ ਸੀ, ਮੇਰੇ ਮਨ 'ਚ ਗੁੱਸਾ ਸੀ ਜ਼ਿਲ੍ਹਾ ਜਥੇਬੰਦੀ ਪ੍ਰਤੀ, ਮੈਂ ਪ੍ਰਧਾਨ ਜੀ ਨੂੰ ਦੱਸਿਆ। ਮੈਂ ਮੰਗ ਕੀਤੀ ਹੈ ਪ੍ਰਧਾਨ ਜੀ ਨੂੰ ਵੀ ਜੇ ਆਪਾਂ ਨੇ ਇਲੈਕਸ਼ਨ ਜਿੱਤਣੀ ਹੈ, ਵਰਕਰ ਤਿਆਰ ਬਰ ਤਿਆਰ ਹੈ ਅਤੇ ਨੌਜਵਾਨ ਵਰਕਰ ਬਹੁਤ ਜ਼ਿਆਦਾ ਤਿਆਰ ਹੈ ਕਾਂਗਰਸ ਨੂੰ ਮੂਧੇ ਮੂੰਹ ਗਿਰਨ ਵਾਸਤੇ, ਪਰ ਉਹਦੇ ਵਾਸਤੇ ਜਥੇਬੰਦਕ ਲੋੜ ਹੈ। ਜਥੇਬੰਦੀ ਜਿਹੜੀ ਹੈ ਸਾਡੀ, ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ। ਨਹੀਂ, ਉਹ ਤਾਂ ਵੈਸੇ ਇਹ ਬੰਦ ਕਮਰੇ ਵਾਲੀਆਂ ਗੱਲਾਂ ਨੇ। ਵੈਸੇ ਤਾਂ ਮੈਂ ਚਾਹਾਂਗਾ ਵੀ ਨੌਜਵਾਨ ਕੋਈ ਵੀ ਆਗੂ ਹੋਵੇ, ਉਹਨੂੰ ਜ਼ਿਲ੍ਹਾ ਜਥੇਬੰਦੀ ਦੀ ਡੋਰ ਦੇਣੀ ਚਾਹੀਦੀ ਹੈ।
ਇਸ ਮੌਕੇ ਮਹਿਲਾ ਕਾਂਗਰਸ ਦੀ ਜ਼ਿਲ੍ਹਾ ਮੀਤ ਪ੍ਰਧਾਨ ਕਿਰਨ ਸ਼ਰਮਾ ਕਾਂਗਰਸ ਨੂੰ ਛੱਡ ਅਕਾਲੀ ਦਲ ਵਿੱਚ ਸ਼ਾਮਲ ਹੋਏ। ਉਹਨਾਂ ਕਿਹਾ ਕਿ ਮੈਂ ਕਾਂਗਰਸ ਨੂੰ ਛੱਡ ਅਕਾਲੀ ਦਲ ਵਿੱਚ ਆ ਕੇ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਕਾਂਗਰਸ ਵਿੱਚ ਮੇਰੇ ਕੰਮਾਂ ਉੱਤੇ ਕਿੰਤੂ ਪਰੰਤੂ ਕੀਤਾ ਜਾਂਦਾ ਸੀ। ਉਹਨਾਂ ਕਿਹਾ ਅੱਜ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਉਹਨਾਂ ਕਿਹਾ ਲੋਕ ਵੀ ਉਹਨਾਂ ਤੋਂ ਖੁਸ਼ ਹਨ। ਉਹਨਾਂ ਕਿਹਾ ਕਿ ਪਿੰਡਾਂ ਵਿੱਚ ਲੋਕ ਕਾਂਗਰਸ ਤੋਂ ਦੁਖੀ ਹਨ, ਕਿਉਂਕਿ ਲੋਕਾਂ ਨੂੰ ਨਾ ਤਾਂ ਪੈਨਸ਼ਨ ਮਿਲ ਰਹੀ ਹੈ ਅਤੇ ਨਾ ਹੀ ਕਿਸੇ ਪ੍ਰਕਾਰ ਦੀ ਸਕੀਮ ਮਿਲ ਰਹੀ ਹੈ।
ਮੈਂ ਕਾਂਗਰਸ ਦੇ ਵਿੱਚ ਵੀ ਮਹਿਲਾ ਕਾਂਗਰਸ ਦੀ ਵਾਈਸ ਪ੍ਰੈਜ਼ੀਡੈਂਟ ਸੀ ਆਪਣੇ ਡਿਸਟ੍ਰਿਕਟ ਦੀ, ਔਰ ਮੈਂ ਕਾਂਗਰਸ ਨੂੰ ਛੱਡ ਕੇ ਬਹੁਤ ਜ਼ਿਆਦਾ ਖੁਸ਼ ਹਾਂ ਅਕਾਲੀ ਦਲ ਜੁਆਇਨ ਕਰਕੇ, ਕਿਉਂਕਿ ਉੱਥੇ ਦੇ ਜੋ ਕੁਝ ਨੁਮਾਇੰਦੇ ਇੱਥੇ ਦੇ ਹੈ, ਮੇਰੇ ਕਿਸੇ ਪਬਲਿਕ ਨੂੰ ਪ੍ਰੋਬਲਮ ਸੁਣਨ ਤੇ, ਪਬਲਿਕ ਦੀ ਪ੍ਰੋਬਲਮ ਦਾ ਸੋਲੂਸ਼ਨ ਕੱਢਣ ਤੇ ਮੇਰੇ ਤੇ ਕਿੰਤੂ ਪਰੰਤੂ ਕੀਤਾ ਜਾਂਦਾ ਸੀ। ਜੋ ਮੈਨੂੰ ਵਰਕ ਸੰਭਾਲਿਆ ਸੀ, ਮੈंने ਪਿੰਡਾਂ ਦੇ ਵਿੱਚ ਵਰਕ ਕੀਤਾ। ਟਾਈਮ ਪੀਰੀਅਡ ਦੇ ਵਿੱਚ ਜੋ ਮੈਨੂੰ 15 ਦਿਨ ਦਿੱਤੇ ਗਏ ਸੀ, ਮੈंने 2 ਦਿਨ ਦੇ ਵਿੱਚੋਂ ਕੰਮ, ਇੱਕ ਦਿਨ ਦੇ ਵਿੱਚ ਕੰਮ ਕਰਕੇ ਦਿੱਤਾ 10 ਤੋਂ 5 ਵਜੇ ਤੱਕ। ਔਰ ਮੈਨੂੰ ਕਿਹਾ ਗਿਆ ਕਿ ਤੇਰਾ ਅਕਾਲੀਆਂ ਵੱਲ ਵੱਧ ਝੁਕਾਅ ਹੈ, ਤੈਨੂੰ ਅਕਾਲੀਆਂ ਨੇ ਥੋੜੀ ਗ੍ਰਾਂਟ ਦੇਣੀ ਆ, ਕਿਉਂਕਿ ਮੈਨੂੰ ਨਹੀਂ ਪਤਾ ਸੀ। ਮੈਨੂੰ ਡੀਸੀ ਦਫ਼ਤਰ ਤੋਂ ਸਕੀਮ ਦਿੱਤੀ ਸੀ ਸੋਲਰ ਲਾਈਟਾਂ ਦੀ, ਮੈਂ ਉਹ ਪਿੰਡਾਂ ਦੇ ਵਿੱਚ ਦੇ ਕੇ ਆਈ ਸੀ, 16 ਪਿੰਡ ਨਵੀਪੁਰ ਤੋਂ ਲੈ ਕੇ ਹਰਬੰਸਪੁਰੇ ਤੱਕ। ਉਸ ਤੋਂ ਬਾਅਦ ਮੈਨੂੰ ਇਹ ਕਿਹਾ ਗਿਆ ਕਿ ਤੂੰ 16 ਪਿੰਡਾਂ ਦੇ ਵਿੱਚ ਸਰਪੰਚਾਂ ਨੂੰ, ਜੋ ਸਰਪੰਚ ਆ ਉਹ ਅਕਾਲੀ ਦਲ ਦੇ ਆ, ਤੂੰ ਉਹਨਾਂ ਨੂੰ ਸਕੀਮ ਦੇ ਕੇ ਆਈ ਆ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਸੁਖਬੀਰ ਜੀ ਨੂੰ ਮਿਲ ਕੇ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹ ਪ੍ਰੋਬਲਮ ਬੜੀ ਵਧੀਆ ਤਰੀਕੇ ਨਾਲ ਸੁਣਦੇ ਆ, ਪਬਲਿਕ ਉਹਨਾਂ ਤੋਂ ਖੁਸ਼ ਹੈ। ਮੈਂ ਹੁਣ ਮੀਟਿੰਗ ਕੀਤੀ ਸੀ ਥੋੜੇ ਦਿਨ ਹੋਏ, ਇੱਕ ਪਿੰਡ ਦੇ ਵਿੱਚ 70 ਲੇਡੀਜ਼ ਸੀ, 70 ਦੇ ਵਿੱਚੋਂ ਇੱਕ ਵੀ ਲੇਡੀਜ਼ ਕਾਂਗਰਸ ਲਈ ਖੁਸ਼ ਨਹੀਂ ਸੀ। ਉਹ ਕਹਿੰਦੇ ਜੀ ਨਾ ਸਾਨੂੰ ਆਟਾ ਦਾਲ ਸਕੀਮ ਮਿਲਦੀ ਹੈ, ਪੈਨਸ਼ਨ ਸਾਡੀ ਬੰਦ ਹੈ, ਔਰ ਕਹਿੰਦੇ ਲਾਭਪਾਤਰੀ ਫਾਰਮਾਂ ਦੇ ਸਾਤੋਂ ਪੈਸੇ ਲੈ ਲਏ, ਸਾਤੋਂ ਨਾ ਸਾਡੇ ਕੋਲ ਫਾਰਮ ਹੈ, ਨਾ ਸਾਡੇ ਕੋਲ ਪ੍ਰੂਫ ਹੈ ਕੋਈ, ਪੈਸੇ ਦਾ ਵੀ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈ। ਉਹ ਕਹਿੰਦੇ ਅਸੀਂ ਜਮ੍ਹਾਂ ਕਰਵਾ ਕੇ ਆਏ, ਜਿੱਥੋਂ ਸਾਤੋਂ ਫੜੇ ਫੜਾ ਲਏ। ਮੈਂ ਕਿਹਾ ਜੀ ਮੈਨੂੰ ਬੁਲਾਇਓ, ਮੈਂ ਤੁਹਾਡੇ ਨਾਲ ਚੱਲੂੰਗੀ, ਤੁਸੀਂ ਮੈਨੂੰ ਦੱਸਿਓ। ਉਹਨਾਂ ਨੇ ਮੈਨੂੰ ਹਜੇ ਕੁਛ ਨਹੀਂ ਸੀ ਦੱਸਿਆ। ਮੈਂ ਪੁੱਛਿਆ ਸੀ, ਉਹ ਕਹਿੰਦੇ ਜੀ ਅਸੀਂ ਫਾਰਮ ਭਰਤੇ, ਨਾ ਸਾਨੂੰ ਕੋਈ ਰਸੀਦ ਹੈ, ਨਾ ਸਾਨੂੰ ਕੁਛ ਹੈ। ਮੈਂ ਕਿਹਾ ਮੈਂ ਤੁਹਾਡੇ ਨਾਲ ਚੱਲੂੰਗੀ, ਤੁਸੀਂ ਮੈਨੂੰ ਦੱਸਿਓ ਜੀ ਕਿੱਥੇ ਕਿੱਥੇ ਤੁਸੀਂ ਭਰੇ ਸੀ।
ਇਸ ਮੌਕੇ ਐਡਵੋਕੇਟ ਰਾਜਵੀਰ ਸਿੰਘ ਗਰੇਵਾਲ, ਹਰਿੰਦਰਜੀਤ ਸਿੰਘ ਲੱਕੀ ਅਤੇ ਅਕਾਲੀ ਵਰਕਰਾਂ ਨੇ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਸਿੱਧਾ ਵਰਕਰਾਂ ਨਾਲ ਮਿਲਣਾ ਬਹੁਤ ਹੀ ਵਧੀਆ ਗੱਲ ਹੈ। ਉਹਨਾਂ ਕਿਹਾ ਕਿ ਪਾਰਟੀ ਵਰਕਰਾਂ ਨੇ ਕਾਂਗਰਸ ਵੱਲੋਂ ਕੀਤੇ ਧੱਕੇ ਸੁਖਬੀਰ ਬਾਦਲ ਦੇ ਧਿਆਨ ਵਿੱਚ ਲਿਆਂਦਾ ਹੈ ਅਤੇ ਵਰਕਰਾਂ ਨੇ ਆਪਣੀ ਪਾਰਟੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਵੀ ਸਾਂਝੀਆਂ ਕੀਤੀਆਂ ਨੇ।
ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ, ਜਿਵੇਂ ਜਿਵੇਂ ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਹੁੰਦੇ ਸੀ, ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਇੱਥੇ ਵਰਕਰ ਮਿਲਣੀ ਤਹਿਤ ਆਏ ਆ ਤੇ ਵਰਕਰਾਂ 'ਚ ਬੜਾ ਚਾਅ। ਅਸੀਂ ਜਿਹੜੀ ਉਹਨਾਂ ਨਾਲ ਮੇਨ ਡਿਮਾਂਡ ਜਿਹੜੀ ਮੰਗ ਕੀਤੀ ਆ, ਉਹ ਇਹ ਕੀਤੀ ਆ ਕਿ ਇਸ ਤਰ੍ਹਾਂ ਦਾ ਮਾਹੌਲ ਖਾਸ ਤੌਰ 'ਤੇ ਅਕਾਲੀ ਦਲ ਦੇ ਹੱਕ 'ਚ ਅੱਜ ਤੱਕ ਪਹਿਲਾਂ ਕਦੇ ਨਹੀਂ ਦੇਖਿਆ। ਬਹੁਤ ਸੋਹਣਾ ਮਾਹੌਲ ਆ ਤੇ ਬੜਾ ਸੋਹਣਾ ਸਟੈਪ ਆ ਜਿਹੜਾ ਉਹਨਾਂ ਨੇ ਵਰਕਰ ਨਾਲ ਡਾਇਰੈਕਟ ਸੰਬੰਧ ਡਾਇਰੈਕਟ ਬਣਾਉਣ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਉਹਨਾਂ ਦਾ ਇੱਥੇ ਬਹੁਤ ਜ਼ੋਰਦਾਰ ਤਰੀਕੇ ਨਾਲ ਸਵਾਗਤ ਕੀਤਾ ਤੇ ਇਸ ਗੱਲ ਦੇ ਬਹੁਤ ਵਧੀਆ ਫਾਇਦੇ ਹੋਣਗੇ। ਤੁਸੀਂ ਆਪ ਦੇਖ ਸਕਦੇ ਹੋ, ਸਮੁੱਚੇ ਜ਼ਿਲ੍ਹੇ ਦਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ, ਸਾਰੀ ਜਥੇਬੰਦੀ, ਸਾਰੇ ਲੀਡਰ ਸਾਹਿਬਾਨ ਆਪੋ ਆਪਣੇ ਹਲਕੇ ਚੋਂ, ਆਪੋ ਆਪਣੇ ਪਿੰਡ ਚੋਂ, ਕਸਬੇ ਚੋਂ, ਮੁਹੱਲੇ ਚੋਂ, ਸ਼ਹਿਰ ਚੋਂ ਵਰਕਰ ਲੈ ਕੇ ਆਇਆ। ਬੀਬੀਆਂ ਦਾ ਜਥਾ, ਨੌਜਵਾਨਾਂ ਦਾ, ਸੀਨੀਅਰ ਜਿੰਨੇ ਸਾਡੀ ਲੀਡਰਸ਼ਿਪ ਆ, ਸਾਰੇ ਇੱਥੇ ਆਇਆ। ਇਹ ਬਹੁਤ ਸੋਹਣੀ ਗੱਲ ਆ ਤੇ ਇਹਨਾਂ ਨੂੰ ਸਾਰਿਆਂ ਨੇ ਸਰਾਹਿਆ।
ਸਾਨੂੰ ਜਿਸ ਤਰ੍ਹਾਂ ਅੱਜ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮਿਲੇ ਨੇ, ਸਾਡੇ 'ਚ ਬਹੁਤ ਵਧੀਆ ਐਨਰਜੀ ਹੋ ਗਈ। ਇਸ ਤਰ੍ਹਾਂ ਹੀ ਪਾਰਟੀ ਪ੍ਰਧਾਨ ਮਿਲਣ ਤਾਂ ਅਸੀਂ ਵੀ ਅੱਗੇ ਆਉਣ ਵਾਲੇ ਸਮੇਂ 'ਚ ਹਨੇਰੀ ਲਿਆ ਦਾਂਗੇ। ਪਹਿਲਾਂ ਹਰ ਇੱਕ ਪਾਰਟੀ ਪ੍ਰਧਾਨ ਆਉਂਦਾ ਸੀ, ਸਟੇਜ ਤੋਂ ਬੋਲ ਕੇ ਚਲਾ ਜਾਂਦਾ ਸੀ, ਅਸੀਂ ਪਿੱਛੇ ਲੋਕ ਵਰਕਰ ਛੋਟੇ ਲੈਵਲ ਦੇ ਪਿੱਛੇ ਬੈਠੇ ਸੀ। ਅੱਜ ਪ੍ਰਧਾਨ ਜੀ ਨੇ ਸਾਡੇ ਵਿੱਚ ਬੈਠ ਕੇ ਸਾਨੂੰ ਬਹੁਤ ਵਧੀਆ ਮਿਲੇ। ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਨਜ਼ਾਰਾ ਲਿਆ ਤੇ ਇਹਨਾਂ ਨੇ ਵਿੱਚ ਬੈਠ ਕੇ ਇਕੱਲੇ ਇਕੱਲੇ ਵਰਕਰ ਦੀ ਗੱਲ ਸੁਣੀ। ਅਸੀਂ ਇਹੀ ਮੰਗ ਕੀਤੀ ਹੈ ਵੀ ਪ੍ਰਧਾਨ ਜੀ, ਆਉਣ ਵਾਲੇ ਸਮੇਂ 'ਚ ਜੋ ਕਾਂਗਰਸ ਨੇ ਝੂਠੇ ਪਰਚੇ ਪਾਏ ਨੇ, ਉਹ ਉਹਨਾਂ ਦਾ ਖਿਆਲ ਰੱਖ ਕੇ ਵਰਕਰਾਂ ਨੂੰ ਮਜ਼ਬੂਤੀ ਦਿਓ। ਇਹੀ ਪ੍ਰਧਾਨ ਜੀ ਨੇ ਕਿਹਾ ਵੀ ਜਿੰਨੇ ਵੱਧ ਪਰਚੇ ਓਨੇ ਵੱਧ ਅਹੁਦੇਦਾਰਾਂ ਮਿਲਣਗੀਆਂ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਆਪਣੇ ਵਰਕਰਾਂ ਦੀਆਂ ਸਮੱਸਿਆ ਸੁਣਨ ਹਲਕਾ ਫਤਹਿਗੜ੍ਹ ਸਾਹਿਬ ਆਏ ਨੇ। ਪਹਿਲਾਂ ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀਆਂ ਦੇ, ਬਾਅਦ 'ਚ ਸਰਪੰਚਾਂ ਦੇ, ਪੰਚਾਂ ਦੇ ਕਾਗਜ਼ ਰਿਜੈਕਟ ਕੀਤੇ ਗਏ। ਉਹ ਸਾਰਾ ਜਾਂ ਉਸ ਕਾਗਜ਼ਾਂ ਬਾਰੇ ਸਾਰੀ ਗੱਲ ਸੁਖਬੀਰ ਸਿੰਘ ਬਾਦਲ ਦੇ ਧਿਆਨ ਵਿੱਚ ਲਿਆਂਦੀ ਹੈ। ਉਹਨਾਂ ਦੇ ਵਰਕਰਾਂ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੇ ਵਰਕਰ ਸ਼੍ਰੋਮਣੀ ਅਕਾਲੀ ਦਲ ਲਈ ਪੱਬਾਂ ਭਾਰ ਹਨ, ਪਰ ਕਾਂਗਰਸ ਸਰਕਾਰ ਧੱਕਾ ਕਰ ਰਹੀ ਹੈ।
ਅਸੀਂ ਤਾਂ ਬਾਦਲ ਸਾਹਿਬ ਨੇ ਇਹ ਕਿਹਾ ਜੀ, ਬਾਕੀ ਵੋਟਾਂ ਦਾ ਜਿਸ ਤਰ੍ਹਾਂ ਇਹ ਪਿਛਲਾ ਮਾਹੌਲ ਕੋ ਜ਼ਿਆਦਾ ਥੋੜ੍ਹਾ ਜਿਹਾ ਹੈ ਤਾਂ ਆਮ ਆਦਮੀ ਪਾਰਟੀ ਦਾ, ਬਾਕੀ ਕਾਂਗਰਸ ਦਾ ਵੀ ਹੈ ਤਾਂ ਵੀ ਫਲਾਣਾ ਕੁਛ ਹੋਇਆ, ਉਹਨਾਂ ਨੇ ਕੁਛ ਨਹੀਂ ਕਰਿਆ ਜੀ ਕਾਂਗਰਸ ਨੇ। ਹੁਣ ਆਪਣੇ ਮਾਹੌਲ ਠੀਕ ਹੈ।
ਤੋਂ ਬੜੀ ਗੱਲ ਤਾਂ ਇਹ, ਅਸੀਂ ਬਾਦਲ ਸਾਹਿਬ ਨੂੰ ਇਹ ਕਿਹਾ ਵੀ ਹਲਕੇ ਦੇ ਵਿੱਚ ਜਿਹੜੀ ਧੜੇਬੰਦੀ ਹੈ, ਉਹ ਅਕਾਲੀ ਦਲ ਦੀ ਧੜੇਬੰਦੀ ਖਤਮ ਕਰੋ।
ਮਾੜੀ ਨੂੰ
ਦੇਖੋ, ਧੜੇਬੰਦੀ ਦਾ ਤੁਹਾਨੂੰ ਪਤਾ ਹੈ, ਸਾਰੇ ਮੀਡੀਆ ਨੂੰ ਵੀ ਪਤਾ, ਸਭ ਨੂੰ ਪਤਾ। ਜਦੋਂ ਤੱਕ ਅਸੀਂ ਧੜੇਬੰਦੀ ਨਾਲ ਬਦੌਲਤ ਅਸੀਂ ਹਾਰਦੇ ਹਾਂ, ਨਹੀਂ ਅਸੀਂ ਹਾਰਦੇ ਨਹੀਂ ਅਸੀਂ ਹਾਰਦੇ।
ਹਾਰ ਦੇ।
ਸਾਨੂੰ ਆਪਣੇ ਹਰਾਉਣੇ, ਸਾਨੂੰ ਕੋਈ ਬੇਗਾਨਾ ਨਹੀਂ ਹਰਾਉਂਦਾ।
ਅਸੀਂ ਵੀ ਧੜੇਬੰਦੀ ਹੈ ਜਿਹੜੀ ਇਹਨੂੰ ਖਤਮ ਕਰੀ ਜਾਵੇ। ਬਿਹਾਰ ਦਾ ਕੋਈ ਕਾਰਨ ਨਹੀਂ, ਸਾਡੇ 60-65% ਵੋਟ ਅਕਾਲੀ ਦਲ ਦੀ ਹੈ। ਬਹੁਤ ਉਹ ਨਹੀਂ, ਬਹੁਤ ਧੱਕਾ ਹੋਇਆ ਜੀ।
ਜਿਹੜਾ ਪਿੰਡ ਸਾਡੇ ਸਰਪੰਚ ਇਲੈਕਸ਼ਨ ਮੈਂ ਖੜਾ ਜੀ ਬਾਲਪੁਰ ਤੋਂ ਜੀ, ਬਾਲਪੁਰ ਤੋਂ ਜੀ।
ਕਾਗਜ਼ ਰਿਜੈਕਟ ਕਰਾਣੇ ਆ, ਸਾਡੇ ਖੜੇ ਤੇ ਸਰਪੰਚ ਸਾਹਿਬ, ਇਹ ਖੁਦ ਖੜੇ ਤੇ।
ਆਪਣਾ ਸਾਡੇ ਮਤਲਬ ਸਾਡੇ ਵੋਟਾਂ ਬਹੁਤ ਰਿਸਪੌਂਸ, ਵੋਟਾਂ ਸਾਨੂੰ ਬਹੁਤ ਵੱਧ ਪਈਆਂ ਸੀ ਜੀ। ਕਾਊਂਟਿੰਗ ਵਿੱਚ ਸਾਡੇ ਨਾਲ ਧੱਕਾ ਬਹੁਤ ਕੀਤਾ ਗਿਆ, ਸਾਡੀ ਕੋਈ ਸੁਣੀ ਨਹੀਂ ਗਈ ਕਾਊਂਟਿੰਗ 'ਚ, ਸਾਨੂੰ ਪਰਾਂ ਬਿਠਾ ਦੇਗਾ। ਇਹ ਬਹੁਤ ਬਲ ਸਾਹਿਬ, ਅਸੀਂ ਸਾਰੇ ਕਹੇ ਜਨਤਾ ਸਾਡੇ ਨਾਲ ਖੜੀ ਹੈ ਜੀ, ਪੂਰੇ ਪੂਰੇ ਖੜੇ ਅਸੀਂ ਨਾਲ, ਜਨਤਾ ਸਾਡੇ ਨਾਲ ਖੜੀ ਹੈ ਜੀ ਪੂਰੀ ਇਹਨਾਂ ਦੇ।
ਫਤਹਿਗੜ੍ਹ ਸਾਹਿਬ ਤੋਂ Punjabi sargarmia ਲਈ ਬਹਾਦਰ ਸਿੰਘ ਟਿਵਾਣਾ ਦੀ ਰਿਪੋਰਟ।